ਸਭ ਤੋਂ ਪਹਿਲਾਂ ਸਾਰੇ ਹੀ ਮੇਰੇ ਵੀਰ ਭੈਣਾਂ ਨੂੰ ਜੈ ਮਾਂ ਲక్ష్ਮੀ ਅਤੇ ਸਾਡੇ ਚੈਨਲ punjabi rashifal Tv ਉੱਪਰ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਡੇ ਨਾਲ ਤੀਹ ਦਸੰਬਰ ਦੋ ਹਜ਼ਾਰ ਚੌਵੀ ਦੇ ਪੌਸ਼ ਮੱਸਿਆ ਦੇ ਦਿਨ ਦੀਆਂ ਖਾਸ ਘਟਨਾਵਾਂ, ਗ੍ਰਹਿਾਂ ਦੇ ਯੋਗ ਅਤੇ ਇਸਦਾ ਤੁਹਾਡੀਆਂ ਰਾਸ਼ੀਆਂ ਉੱਪਰ ਅਤੇ ਤੁਹਾਡੀ ਜ਼ਿੰਦਗੀ ਉੱਪਰ ਕੀ ਪ੍ਰਭਾਵ ਪਵੇਗਾ, ਇਸ ਬਾਰੇ ਵਿਸਤਾਰ ਸਹਿਤ ਗੱਲ ਕਰਾਂਗੇ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਮੇਰੇ ਵੀਰ ਭੈਣਾਂ ਅੱਗੇ ਮੈਂ ਇੱਕੋ ਬੇਨਤੀ ਕਰਾਂਗਾ ਕਿ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲక్ష్ਮੀ ਜ਼ਰੂਰ ਲਿਖ ਦੇਣਾ। ਤਾਂ ਫਿਰ ਤੀਹ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਪੌਸ਼ ਮੱਸਿਆ ਦੀ ਕਾਲੀ ਰਾਤ ਦੇ ਨਾਲ ਸੁਰੱਖਿਆ, ਖੁਸ਼ਹਾਲੀ ਅਤੇ ਗ੍ਰਹਿਾਂ ਦੇ ਵਿਲੱਖਣ ਯੋਗ ਦਾ ਸੰਕੇਤ ਹੈ। ਸੂਰਜ ਦੇਵ ਸ਼ਤੀ ਨਛੱਤਰ ਵਿੱਚ ਗੋਚਰ ਕਰਨਗੇ, ਜਦਕਿ ਸ਼ਨੀ ਦੇਵ ਦੂਜੇ ਚਰਨ ਵਿੱਚ ਪ੍ਰਵੇਸ਼ ਕਰਨਗੇ। ਅਜਿਹਾ ਸਮਾਂ ਤਿੰਨ ਸੌ ਸਾਲਾਂ ਬਾਅਦ ਆਉਂਦਾ ਹੈ ਅਤੇ ਇਹੀ ਸੂਰਜ ਅਤੇ ਸ਼ਨੀ ਦਾ ਸੰਯੋਗ ਕਈ ਰਾਸ਼ੀਆਂ ਲਈ ਖੁਸ਼ਹਾਲੀ ਲਿਆਵੇਗਾ। ਸੋ ਫਿਰ ਹੁਣ ਗੱਲ ਕਰਦੇ ਹਾਂ ਉਹਨਾਂ ਰਾਸ਼ੀਆਂ ਬਾਰੇ। ਤਾਂ ਸਭ ਤੋਂ ਪਹਿਲੀ ਜੋ ਰਾਸ਼ੀ ਹੈ ਉਹ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਲਈ ਪੌਸ਼ ਮੱਸਿਆ ਦਾ ਦਿਨ ਬਹੁਤ ਮਹੱਤਵਪੂਰਨ ਹੈ। ਇਹ ਦਿਨ ਉਹਨਾਂ ਦੀ ਜ਼ਿੰਦਗੀ ਵਿੱਚ ਕਈ ਵੱਡੇ ਬਦਲਾਵ ਲਿਆ ਸਕਦਾ ਹੈ। ਇਸ ਦਿਨ ਸ਼ਨੀ ਦੇਵ, ਜੋ ਕਿ ਕੁੰਭ ਰਾਸ਼ੀ ਦੇ ਸੁਆਮੀ ਹਨ, ਆਪਣੀ ਸਥਿਤੀ ਬਦਲਣ ਵਾਲੇ ਹਨ। ਇਸ ਦੌਰਾਨ ਤੁਹਾਡੇ ਰੁਕੇ ਹੋਏ ਕੰਮ ਪੂਰੇ ਹੋਣਗੇ। ਨੌਕਰੀ ਵਿੱਚ ਪ੍ਰਮੋਸ਼ਨ ਦੇ ਮੌਕੇ ਪ੍ਰਾਪਤ ਹੋ ਸਕਦੇ ਹਨ। ਤੁਸੀਂ ਨਵੇਂ ਰੁਜ਼ਗਾਰ ਦੇ ਮੌਕੇ ਤਲਾਸ਼ ਕਰ ਸਕਦੇ ਹੋ, ਜਿਨ੍ਹਾਂ ਨਾਲ ਤੁਹਾਡੀ ਆਮਦਨੀ ਵਿੱਚ ਵੀ ਵਾਧਾ ਹੋਵੇਗਾ। ਵਪਾਰੀਆਂ ਲਈ ਇਹ ਸਮਾਂ ਵੱਡੇ ਲਾਭਾਂ ਦਾ ਸੰਕੇਤ ਹੈ। ਨਵੇਂ ਨਿਵੇਸ਼ਾਂ ਅਤੇ ਨਵੇਂ ਕੰਮਾਂ ਲਈ ਇਹ ਸਮਾਂ ਬਹੁਤ ਸ਼ੁਭ ਰਹੇਗਾ। ਜੇਕਰ ਤੁਸੀਂ ਕਿਸੇ ਲੀਗਲ ਮਾਮਲੇ ਵਿੱਚ ਜਾਂ ਕੋਰਟ ਕਚਹਿਰੀ ਦੇ ਕਿਸੇ ਮਾਮਲੇ ਵਿੱਚ ਫਸੇ ਹੋਏ ਹੋ ਤਾਂ ਇਹ ਮੱਸਿਆ ਤੁਹਾਡੇ ਹੀ ਹੱਕ ਦਾ ਫੈਸਲਾ ਸੁਣਾਵੇਗੀ ਅਤੇ ਬਾਕੀ ਤੁਹਾਡੇ ਪਰਿਵਾਰ ਵਿੱਚ ਜੋ ਪਹਿਲਾਂ ਮਨ ਮੁਟਾਵ ਸੀ, ਜੋ ਝਗੜੇ ਸਨ, ਉਹ ਵੀ ਪਰਮਾਤਮਾ ਦੀ ਕਿਰਪਾ ਨਾਲ ਸਹੀ ਹੋ ਜਾਣਗੇ। ਅਤੇ ਬਾਕੀ ਕੁੰਭ ਰਾਸ਼ੀ ਵਾਲਿਆਂ ਨੇ ਜੋ ਉਪਾਅ ਕਰਨੇ ਹਨ ਤਾਂ ਸ਼ਨੀ ਦੇਵ ਦੀ ਕਿਰਪਾ ਪ੍ਰਾਪਤ ਕਰਨ ਲਈ ਤੁਸੀਂ ਸ਼ਨੀਵਾਰ ਦੇ ਦਿਨ ਕਾਲੇ ਤਿਲਾਂ ਦਾ ਦਾਨ ਕਰ ਸਕਦੇ ਹੋ। ਜਿਵੇਂ ਪੌਸ਼ ਦੀ ਮੱਸਿਆ ਦੇ ਦਿਨ ਸੂਰਜ ਦੇਵ ਨੂੰ ਤੁਸੀਂ ਜਲ ਅਰਪਿਤ ਕਰ ਸਕਦੇ ਹੋ, ਜਾਂ ਫਿਰ ਤੁਹਾਡੇ ਇਲਾਕੇ ਵਿੱਚ ਤੁਸੀਂ ਗਰੀਬ ਵਿਅਕਤੀਆਂ ਅਤੇ ਲੋੜਵੰਦਾਂ ਨੂੰ ਖਾਣਾ ਖਵਾ ਸਕਦੇ ਹੋ। ਸੋ ਅੱਗੇ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਲਈ ਇਹ ਦਿਨ ਮਨ ਚਾਹੇ ਫਲ ਦੇਣ ਵਾਲਾ ਸਿੱਧ ਹੋਵੇਗਾ। ਪੌਸ਼ ਮੱਸਿਆ ਦੇ ਦਿਨ ਗ੍ਰਹਿਾਂ ਦੀ ਸਥਿਤੀ ਤੁਹਾਡੇ ਲਈ ਵਧੀਆ ਰਿਸ਼ਤਿਆਂ ਅਤੇ ਸੰਪਤੀ ਦੀ ਪ੍ਰਾਪਤੀ ਦਾ ਸੰਕੇਤ ਕਰਦੀ ਹੈ।
ਜੇਕਰ ਤੁਸੀਂ ਵਿਆਹ ਲਈ ਯੋਗ ਹੋ ਤਾਂ ਇਸ ਦੌਰਾਨ ਤੁਹਾਨੂੰ ਆਪਣੇ ਮਨਪਸੰਦ ਜੀਵਨ ਸਾਥੀ ਦੀ ਖੋਜ ਹੋਵੇਗੀ। ਪਰਿਵਾਰਕ ਰਿਸ਼ਤਿਆਂ ਵਿੱਚ ਮਜ਼ਬੂਤੀ ਆਵੇਗੀ ਅਤੇ ਘਰ ਦੇ ਮੈਂਬਰਾਂ ਵਿੱਚ ਮਨਮੁਟਾਵ ਖਤਮ ਹੋਵੇਗਾ। ਧਨ ਲਾਭ ਦੇ ਨਵੇਂ ਦਰਵਾਜ਼ੇ ਖੁੱਲ੍ਹ ਜਾਣਗੇ। ਜੇਕਰ ਤੁਸੀਂ ਵਿਦਿਆਰਥੀ ਹੋ ਤਾਂ ਇਹ ਸਮਾਂ ਤੁਹਾਨੂੰ ਤੁਹਾਡੀ ਪੜ੍ਹਾਈ ਵਿੱਚ ਸਫਲਤਾ ਦੇ ਕੇ ਜਾਵੇਗਾ। ਬਾਕੀ ਤੁਸੀਂ ਵੀ ਜੋ ਉਪਾਅ ਕਰਨੇ ਹਨ ਤਾਂ ਸ਼ਨੀਵਾਰ ਨੂੰ ਤੁਸੀਂ ਰੋਟੀ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਕਾਲੇ ਕੁੱਤੇ ਨੂੰ ਖਿਲਾ ਦੇਣੀ ਹੈ ਅਤੇ ਨਾਲ ਹੀ ਨਾਲ ਤੁਸੀਂ ਸ਼ਿਵਲਿੰਗ ਉੱਪਰ ਦੁੱਧ ਚੜਾ ਸਕਦੇ ਹੋ। ਤੁਸੀਂ ਆਪਣੇ ਘਰ ਵਿੱਚ ਪਿੱਤਰਾਂ ਦਾ ਦੋਸ਼ ਦੂਰ ਕਰਨ ਲਈ ਕੱਚੀ ਲੱਸੀ ਦਾ ਸਿੱਟਾ ਦੇ ਸਕਦੇ ਹੋ ਜਾਂ ਕਾਲੇ ਕੁੱਤੇ ਨੂੰ ਲੱਸੀ ਪਾ ਸਕਦੇ ਹੋ। ਅਤੇ ਅੱਗੇ ਜੋ ਰਾਸ਼ੀ ਹੈ ਉਹ ਹੈ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਇਹ ਦਿਨ ਖਾਸ ਕਰਕੇ ਧਨ ਲਾਭ ਅਤੇ ਕਾਰੋਬਾਰੀ ਵਿਕਾਸ ਦੇ ਲਈ ਵਾਧੇ ਵਾਲਾ ਹੈ। ਇਸ ਦਿਨ ਸ਼ਨੀ ਦੇਵ ਤੁਹਾਡੇ ਕਰਮਾਂ ਨੂੰ ਸਵਾਰਨ ਵਾਲੇ ਹਨ। ਤੁਸੀਂ ਆਪਣੇ ਕੰਮ ਵਿੱਚ ਕਾਫੀ ਤਰੱਕੀ ਕਰੋਗੇ। ਜੇਕਰ ਤੁਸੀਂ ਨੌਕਰੀ ਵਿੱਚ ਹੋ ਤਾਂ ਪ੍ਰਮੋਸ਼ਨ ਮਿਲਣ ਦੇ ਪੂਰੇ ਚਾਂਸ ਹਨ। ਵਪਾਰੀਆਂ ਨੂੰ ਵੱਡੇ ਸੌਦੇ ਅਤੇ ਨਵੇਂ ਗਾਹਕ ਮਿਲ ਸਕਦੇ ਹਨ। ਪਿਛਲੇ ਰੁਕੇ ਹੋਏ ਪੈਸੇ ਵਾਪਸ ਮਿਲ ਸਕਦੇ ਹਨ। ਇਸ ਦਿਨ ਤੁਹਾਡੇ ਮਨ ਵਿੱਚ ਆਤਮ ਵਿਸ਼ਵਾਸ ਵਧੇਗਾ ਅਤੇ ਤੁਹਾਡੀ ਚਿੰਤਾ ਪਰੇਸ਼ਾਨੀ ਖਤਮ ਹੋਵੇਗੀ। ਪਰਿਵਾਰਕ ਜ਼ਿੰਦਗੀ ਵਿੱਚ ਨਵੇਂ ਆਰੰਭ ਹੋ ਸਕਦੇ ਹਨ। ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਮਾਮਲੇ ਵਿੱਚ ਵੀ ਸਫਲਤਾ ਪ੍ਰਾਪਤ ਹੋਵੇਗੀ। ਤੁਸੀਂ ਵੀ ਜੋ ਉਪਾਅ ਕਰਨੇ ਹਨ ਤਾਂ ਸ਼ਾਮ ਨੂੰ ਪਿੱਪਲ ਦੇ ਰੁੱਖ ਹੇਠਾਂ ਦੀਵਾ ਰੋਸ਼ਨ ਕਰਨਾ ਹੈ, ਜੋਤ ਰੋਸ਼ਨ ਕਰਨੀ ਹੈ ਅਤੇ ਗਰੀਬਾਂ ਨੂੰ ਕਾਲੇ ਕੱਪੜੇ ਅਤੇ ਮਠਿਆਈ ਦਾਨ ਕਰਨੀ ਹੈ। ਸੋ ਅੱਗੇ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਦੀ। ਤੁਲਾ ਰਾਸ਼ੀ ਵਾਲਿਆਂ ਲਈ ਇਹ ਦਿਨ ਬਹੁਤ ਸਾਰੇ ਮੌਕੇ ਲੈ ਕੇ ਆ ਰਿਹਾ ਹੈ। ਤੁਹਾਡੇ ਰਿਸ਼ਤਿਆਂ ਵਿੱਚ ਗਹਿਰਾਈ ਅਤੇ ਪਿਆਰ ਵਧੇਗਾ। ਪਰਿਵਾਰਕ ਜ਼ਿੰਦਗੀ ਸੁਖਮਈ ਹੋਵੇਗੀ। ਜੇਕਰ ਤੁਸੀਂ ਵਪਾਰ ਕਰਦੇ ਹੋ ਤਾਂ ਇਸ ਦਿਨ ਵੱਡੇ ਨਵੇਂ ਸੌਦੇ ਪ੍ਰਾਪਤ ਹੋਣ ਦੀ ਪੂਰੀ ਸੰਭਾਵਨਾ ਹੈ। ਜ਼ਮੀਨ ਜਾਇਦਾਦ ਨਾਲ ਜੁੜੇ ਹੋਏ ਮਾਮਲੇ ਹੱਲ ਹੋ ਜਾਣਗੇ। ਤੁਸੀਂ ਆਪਣੇ ਪੁਰਾਣੇ ਰਿਸ਼ਤਿਆਂ ਵਿੱਚ ਸਮਝਦਾਰੀ ਨਾਲ ਬਦਲਾਵ ਲਿਆ ਸਕਦੇ ਹੋ ਅਤੇ ਪੁਰਾਣੇ ਟੁੱਟੇ ਹੋਏ ਰਿਸ਼ਤੇ ਮੁੜ ਤੋਂ ਜੁੜ ਜਾਣਗੇ। ਬਾਕੀ ਤੁਸੀਂ ਜੋ ਉਪਾਅ ਕਰਨਾ ਹੈ ਤਾਂ ਤੁਸੀਂ ਆਪਣੇ ਘਰ ਲਕਸ਼ਮੀ ਮਾਂ ਦੀ ਪੂਜਾ ਕਰਨੀ ਹੈ, ਲਕਸ਼ਮੀ ਮਾਤਾ ਦਾ ਪੂਜਨ ਕਰਨਾ ਹੈ, ਪਿੱਪਲ ਦੇ ਰੁੱਖ ਦੀ ਪ੍ਰਦਕਸ਼ਨਾ ਕਰਨੀ ਹੈ ਅਤੇ ਗਰੀਬਾਂ ਨੂੰ ਚਾਵਲ ਅਤੇ ਦਾਲ ਦਾ ਦਾਨ ਕਰਨਾ ਹੈ। ਤਾਂ ਫਿਰ ਜਿੰਨੇ ਵੀ ਮੇਰੇ ਵੀਰ ਭੈਣ ਇਸ ਵੀਡੀਓ ਨੂੰ ਦੇਖ ਰਹੇ ਹਨ ਤਾਂ ਤੁਸੀਂ ਆਪਣੀ ਮਾੜੀ ਕਿਸਮਤ ਨੂੰ ਬਦਲ ਸਕਦੇ ਹੋ। ਬਦਲਣ ਦਾ ਇੱਕੋ ਇੱਕ ਰਾਹ ਹੈ, ਉਹ ਹੈ ਸੇਵਾ। ਜਿੰਨੀ ਤੁਸੀਂ ਲੋੜਵੰਦਾਂ ਅਤੇ ਗਰੀਬਾਂ ਦੀ ਸੇਵਾ ਕਰੋਗੇ ਓਨਾ ਹੀ ਤੁਹਾਡਾ ਭਾਗ ਵੀ ਚਮਕੇਗਾ। ਜਦੋਂ ਤੁਸੀਂ ਗਰੀਬਾਂ ਅਤੇ ਲੋੜਵੰਦਾਂ ਦੀ ਮਦਦ ਕਰਦੇ ਹੋ ਤਾਂ ਉਹ ਪ੍ਰਮਾਤਮਾ ਤੁਹਾਡੇ ਭਾਗ ਬਦਲ ਦਿੰਦਾ ਹੈ ਅਤੇ ਤੁਹਾਡੀ ਜ਼ਿੰਦਗੀ ਦੇ ਜੋ ਦੁੱਖ ਹੁੰਦੇ ਹਨ, ਜੋ ਪਰੇਸ਼ਾਨੀ ਹੁੰਦੀ ਹੈ, ਉਹ ਪ੍ਰਮਾਤਮਾ ਦੂਰ ਕਰ ਦਿੰਦਾ ਹੈ। ਇਸ ਲਈ ਤੁਹਾਡੀ ਜੋ ਵੀ ਰਾਸ਼ੀ ਹੈ ਤਾਂ ਤੁਸੀਂ ਵੱਧ ਤੋਂ ਵੱਧ ਦਾਨ ਪੁੰਨ ਕਰਨਾ ਹੈ ਅਤੇ ਪ੍ਰਮਾਤਮਾ ਦਾ ਸਿਮਰਨ ਕਰਨਾ ਹੈ, ਤਦ ਹੀ ਤੁਹਾਡੇ ਭਾਗ ਬਦਲਣਗੇ, ਤਦ ਹੀ ਤੁਹਾਡੀ ਰਾਸ਼ੀ ਵਿੱਚ ਖੁਸ਼ੀਆਂ ਆਉਣਗੀਆਂ। ਤਾਂ ਆਪ ਸਾਰੇ ਹੀ ਸਰੋਤਿਆਂ ਅਤੇ ਵੀਰ ਭੈਣਾਂ ਤੋਂ ਹੁਣ ਮੈਂ ਇਜਾਜ਼ਤ ਚਾਹੁੰਦਾ ਹਾਂ ਅਤੇ ਬਾਕੀ ਜੇਕਰ ਤੁਹਾਡਾ ਕੋਈ ਸਵਾਲ ਤੁਹਾਡੀ ਰਾਸ਼ੀ ਨੂੰ ਲੈ ਕੇ ਹੈ ਜਾਂ ਫਿਰ ਤੁਹਾਡੀ ਕਿਸੇ ਸਮੱਸਿਆ ਨੂੰ ਲੈ ਕੇ ਹੈ ਤਾਂ ਉਹ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜਾਵੇ। ਆਪ ਸਾਰੇ ਹੀ ਸਰੋਤਿਆਂ ਨੂੰ ਜੈ ਮਾਂ ਲਕਸ਼ਮੀ।